ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਵਪਾਰੀ ਜਿੰਦਾਬਾਦ, ਜਿੰਨੇ ਵੀ ਦੁਕਾਨਦਾਰ ਜਿੰਦਾਬਾਦ। ਭਰਾਵੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਬੇਨਤੀ ਮੇਰੀ ਇਹ ਆ ਵੀ ਜੋ ਖਨੌਰੀ ਬਾਰਡਰ ਤੇ ਆਪਣਾ ਧਰਨਾ ਚੱਲ ਰਿਹਾ, ਖਾਲਸਾ ਜੀ ਹੱਥ ਬੰਨ੍ਹ ਕੇ ਬੇਨਤੀ ਆ ਭਾਈ ਸਾਹਿਬ ਭਾਈ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਕਿ ਉਹ ਜਦੋਂ ਵੀ ਗੱਲ ਕਰਦੇ ਆ ਦੋ ਕੋਰਮਾਂ ਦੀ ਗੱਲ ਕਰਦੇ ਆ। ਗੱਲ ਇਹ ਆ ਬਈ ਹੋਰ ਵੀ 30 ਜਥੇਬੰਦੀਆਂ ਆਪਣੇ ਪੰਜਾਬ 'ਚ, ਬਾਕੀ ਸਾਰੇ ਹਿੰਦੁਸਤਾਨ ਤਾਂ ਜੇ ਗਿਣੀਆਂ ਤਾਂ ਆਪਾਂ ਬਹੁਤ ਜ਼ਿਆਦਾ ਗਿਣਤੀ ਲੰਘ ਜਾਂਦੀ ਆ। ਆਪਣੇ ਪੰਜਾਬ 'ਚ 32 33 ਜਥੇਬੰਦੀਆਂ, ਜਿਹੜਾ ਭਾਈ ਸਾਹਿਬ ਭਾਈ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹ ਜਦੋਂ ਵੀ ਗੱਲ ਕਰਦੇ ਆ ਦੋ ਕੋਰਮਾਂ ਦੀ ਗੱਲ ਕਰਦੇ ਆ। ਹੱਥ ਬੰਨ੍ਹ ਕੇ ਬੇਨਤੀ ਆ ਡੱਲੇਵਾਲ ਸਾਹਿਬ, ਜਿਹੜਾ ਤੂੰ ਐਡਾ ਦਿਲ ਕੱਢਿਆ ਨਾ ਮਰਨ ਵਰਤ ਤੇ ਬਹਿਣਾ, ਇਹ ਕੋਈ ਸੌਖੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੁੰਦੀ ਆ। ਐਡਾ ਵੱਡਾ ਫੈਸਲਾ ਲੈਣਾ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੁੰਦਾ। ਇਹ ਤੁਸੀਂ ਫੈਸਲਾ ਲਿਆ, ਤੁਹਾਡੇ ਫੈਸਲੇ ਅੱਗੇ ਕੋਟਨ ਕੋਟ ਪ੍ਰਣਾਮ। ਬਹੁਤ ਹੀ ਵਧੀਆ ਫੈਸਲਾ ਲਿਆ, ਇਹ ਕੋਈ ਫੈਸਲਾ ਮਾੜਾ ਨਹੀਂ। ਪਰ ਹੱਥ ਬੰਨ੍ਹ ਕੇ ਬੇਨਤੀ ਆ ਮੇਰੀ ਡੱਲੇਵਾਲ ਸਾਹਿਬ ਨੂੰ, 16 ਤਰੀਕ ਅਸੀਂ ਕਿਉਂ ਉਡੀਕਦੇ ਆਂ ਕਿ ਸਾਡੀ ਗੱਲਬਾਤ ਉਹ ਸੈਂਟਰ ਨਾਲ? ਉਹ ਭਲਿਓ ਮਾਨਸੋ, ਨਾ ਆਪਣੀ ਅੱਜ ਗੱਲ ਸੁਣਨ ਨਾ ਕੱਲ੍ਹ ਗੱਲ ਸੁਣਨ। ਜਿੰਨਾ ਚਿਰ ਅਸੀਂ ਇਕੱਠੇ ਨਹੀਂ ਹੁੰਦੇ, ਸਿਆਣੇ ਦੀ ਕਹਾਵਤ ਆ 1 1 2 11। ਇਹ ਸਰਕਾਰਾਂ ਆਪਣੇ ਮੂੰਹੋਂ ਸੁਣਨਾ ਚਾਹੁੰਦੀਆਂ ਵੀ ਇਹ ਕੀ ਕਹਿਣਾ ਚਾਹੁੰਦੇ ਆ, ਅਸੀਂ ਕੀ ਕਹਿਣਾ ਚਾਹੁੰਦੇ ਆ, ਅੱਡੋ ਅੱਡ ਨਹੀਂ। ਜਿੱਥੇ ਜਿਹੜੇ ਘਰ ਵਿੱਚ ਪਰਿਵਾਰ ਸੰਯੁਕਤ ਪਰਿਵਾਰ ਆ, ਇਕੱਠੇ ਪਰਿਵਾਰ ਆ, ਲਿੰਕਡ ਪਰਿਵਾਰ ਆ, ਉੱਥੇ ਉਹ ਮਤਲਬ ਵੀ ਪਰਿਵਾਰਾਂ ਦੀਆਂ ਪਿੰਡਾਂ ਵਿੱਚ ਗੱਲਾਂ, ਸੱਥਾਂ ਵਿੱਚ ਗੱਲਾਂ, ਰਿਸ਼ਤੇਦਾਰਾਂ ਵਿੱਚ ਗੱਲਾਂ ਹੁੰਦੀਆਂ। ਡੱਲੇਵਾਲ ਸਾਹਿਬ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਦੂਜੀਆਂ ਜਥੇਬੰਦੀਆਂ ਨੂੰ ਵੀ ਸੱਦਾ ਦਿਓ।
ਇਹ ਤੁਸੀਂ ਗਲਤੀ ਨਾਲ ਦੋ ਬੰਦੇ ਆ ਗਏ, ਦੋ ਕੋਰਮ ਆ ਗਏ, ਚਾਹੇ ਆਪਦੇ ਗੁੱਸੇ 'ਚ ਆ ਗਏ, ਉਹ ਗੁੱਸਾ ਵਾਪਸ ਕਰੀਏ ਆਪਾਂ। ਡੱਲੇਵਾਲ ਸਾਹਿਬ, ਹੱਥ ਬੰਨ੍ਹ ਕੇ ਬੇਨਤੀ ਆ, ਦੂਜੀਆਂ ਜਥੇਬੰਦੀਆਂ ਨੂੰ ਵੀ ਆਪਾਂ ਸੱਦਾ ਦਈਏ ਵੀ ਸਾਡੇ ਨਾਲ ਲੱਗੋ। 26 ਤੋਂ ਪਹਿਲਾਂ ਪਹਿਲਾਂ, ਅੱਜ 10 ਤਰੀਕ ਆ, 26 ਤੋਂ ਪਹਿਲਾਂ ਪਹਿਲਾਂ ਸਾਰੇ ਭਰਾਵਾਂ ਨੂੰ ਆਪਾਂ ਸੱਦਾ ਦਈਏ, ਜਿੰਨੀਆਂ ਵੀ ਜਥੇਬੰਦੀਆਂ, ਵੀ ਸਾਡੇ ਨਾਲ ਲੱਗੋ ਭਾਈ, ਆਪਾਂ ਇਕੱਠੇ ਹੋ ਕੇ ਚੱਲੀਏ। ਇੱਕ 'ਚ ਬਰਕਤ ਆ। ਜੇ ਅਸੀਂ ਏਕਾ ਨਹੀਂ ਕਰਦੇ, ਸਾਡੀ ਕਿਸੇ ਨੇ ਨਹੀਂ ਸੁਣਨੀ। ਉਹ ਸਾਨੂੰ ਨਿਖੇੜਨਾ ਚਾਹੁੰਦੇ ਆ, ਅਸੀਂ ਨਿਖੜ ਗਏ। ਉਹ ਜਦੋਂ ਅੱਗੇ ਸਾਡੀਆਂ 150, 175, 200 ਜਥੇਬੰਦੀਆਂ ਦੀ ਗੱਲ ਨਹੀਂ ਸੁਣੀ ਉਹਨਾਂ ਨੇ, ਉਹ ਸਾਡੀਆਂ ਦੋਵਾਂ ਜਥੇਬੰਦੀਆਂ ਦੀ ਗੱਲ ਨਹੀਂ ਸੁਣਦੇ, ਇਹ ਕਾਰਨ ਆ ਕੋਈ? ਅੱਗੇ ਇਹ ਸਾਰੇ ਹਿੰਦੁਸਤਾਨ ਦੇ ਇਕੱਠੇ ਕਰਕੇ ਉੱਥੇ ਬੈਠੀਆਂ ਸੀ ਜਥੇਬੰਦੀਆਂ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ। ਅੱਜ ਸਾਡੀਆਂ ਦੋ ਜਥੇਬੰਦੀਆਂ ਦੀ ਕਿਵੇਂ ਗੱਲ ਸੁਣ ਲੈਣਗੇ? ਦੋਵਾਂ ਕੋਰਮਾਂ ਦੀ ਗੱਲ ਕਿਵੇਂ ਸੁਣ ਲੈਣਗੇ ਉਹ? ਹੱਥ ਬੰਨ੍ਹ ਕੇ ਬੇਨਤੀ ਆ ਡੱਲੇਵਾਲ ਸਾਹਿਬ, ਤੁਸੀਂ ਇੱਕ ਤਾਂ ਦਵਾਈ ਵਧੀਆ ਪ੍ਰਾਪਰ ਲਓ, ਮਰਨ ਦੀ ਲੋੜ ਨਹੀਂ। ਮਾਰਨਾ ਤਾਂ ਚਾਹੁੰਦੀ ਹੈ ਸਾਨੂੰ ਸੈਂਟਰ ਸਰਕਾਰ, ਉਹ ਤਾਂ ਆਂਹਦੇ ਮਰਨ ਤੇ ਦਫਾ ਹੋਣ। ਇੱਦਾਂ ਨਹੀਂ, ਜੇ ਅਸੀਂ ਕੁਛ ਅੱਗੇ ਕਰਕੇ ਵਿਖਾਇਆ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ, ਜੇ ਉਹ ਖੁੰਡੇ ਦੀ ਥਾਂ ਤੇ ਆਪਣਾ ਦੂਜਾ ਜੁਗਾੜ ਚੱਕਿਆ ਸੀ ਨਾ, ਉਹਨਾਂ ਨੇ ਤਾਂ ਹੀ ਚੱਕਿਆ ਸੀ, ਨਹੀਂ ਸਾਡੀ ਕਿਸੇ ਨੇ ਸੁਣੀ ਸੀ। ਅੱਜ ਵੀ ਅਸੀਂ ਇਹ ਗੁਜ਼ਾਰਿਸ਼ ਕਰਦੇ ਹਾਂ ਮੋਦੀ ਸਾਹਿਬ ਨੂੰ ਵੀ, ਮੋਦੀ ਸਾਹਿਬ, ਸਾਡੇ ਸਿੱਖਾਂ ਦੀ ਗੱਲ ਸੁਣ ਲਓ, ਕਿਸਾਨਾਂ ਦੀ ਗੱਲ ਸੁਣ ਲਓ, ਸਾਡੇ ਮਜ਼ਦੂਰਾਂ ਦੀ ਗੱਲ ਸੁਣ ਲਓ। ਦੁਬਾਰਾ ਦੁਬਾਰਾ ਰਾਜ ਨਹੀਂ ਮਿਲਦੇ ਹੁੰਦੇ। ਮੋਦੀ ਸਾਹਿਬ, ਤੀਜੀ ਵਾਰ ਸਰਕਾਰ ਬਣੀ ਲੰਗੜੀ ਕਿਉਂ? ਜੇ ਅਸੀਂ ਸਹੀ ਕੰਮ ਕਰਦੇ ਹੋਈਏ ਨਾ, ਤੇ ਦੁਬਾਰਾ ਸਾਨੂੰ ਲੋਕਾਂ ਦੀਆਂ ਮਿੰਨਤਾਂ ਕੱਢਣ ਦੀ ਲੋੜ ਨਹੀਂ ਪੈਂਦੀ। ਮੋਦੀ ਸਾਹਿਬ, ਅੱਜ ਕੇਜਰੀਵਾਲ ਨੇ ਜੇ ਦਿੱਲੀ 'ਚ ਚੰਗਾ ਕੰਮ ਕੀਤਾ ਹੁੰਦਾ, ਆਹ ਦਿਨ ਨਾ ਵੇਖਣੇ ਪੈਂਦੇ। ਭਗਵੰਤ ਮਾਨ ਸਾਹਿਬ, ਤੁਹਾਡੇ ਅੱਗੇ ਵੀ ਬੇਨਤੀ ਆ, ਤੁਸੀਂ ਵੀ ਆਪਣਾ ਸੁਧਾਰੋ। ਤਪੋਂ ਰਾਜ ਤੇ ਰਾਜੋਂ ਨਰਕ। ਜਦੋਂ ਬੰਦੇ ਕੋਲੇ ਰਾਜ ਭਾਗ ਆ ਜਾਂਦਾ ਨਾ, ਉਹਦੇ ਦਿਮਾਗ ਚੋਂ ਅਕਲ ਨੱਸ ਜਾਂਦੀ, ਕੁਦਰਤੀ ਗੱਲ ਹੁੰਦੀ ਆ। ਉਹਨੂੰ ਆਪਦੀ ਪੁਲਿਸ, ਆਪਦੀਆਂ ਫੌਜਾਂ, ਆਪਦਾ ਅਸਲਾ, ਆਪਦਾ ਅਮਲਾ, ਸਾਰਾ ਕੁਝ ਮੋਢਿਆਂ ਤੇ ਖੜ੍ਹਾ ਹੁੰਦਾ, ਦੀਂਹਦਾ ਹੁੰਦਾ। ਉਹਦੀ ਜਿਹੜੀ ਮੱਤ ਆ, ਉਹ ਖਾਨੋਂ ਨੱਸ ਜਾਂਦੀ ਆ। ਹੱਥ ਬੰਨ੍ਹ ਕੇ ਬੇਨਤੀ ਆ ਭਗਵੰਤ ਮਾਨ ਜੀ, ਅੱਜ ਤੁਹਾਡੇ ਕੋਲੇ ਮੌਕਾ, ਖਨੌਰੀ ਬਾਰਡਰ ਤੇ ਜਾ ਕੇ ਡੱਲੇਵਾਲ ਸਾਹਿਬ ਦੀ ਗੱਲ ਸੁਣੋ, ਦੋਵਾਂ ਕੋਰਮਾਂ ਦੀ ਗੱਲ ਸੁਣੋ। ਉਸ ਤੋਂ ਬਾਅਦ 16 ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਸਾਡੀਆਂ ਜਥੇਬੰਦੀਆਂ ਪੰਜਾਬ ਦੀਆਂ, ਸਾਰਿਆਂ ਨੂੰ ਇਕੱਠੀਆਂ ਕਰਕੇ ਇੱਕ ਥਾਂ ਕਰ ਦਿਓ।
ਬਹੁਤ ਵਧੀਆ ਨਤੀਜਾ ਨਿਕਲੂਗਾ। ਜੇ 16 ਤੋਂ ਪਹਿਲਾਂ ਪਹਿਲਾਂ, ਅੱਜ 10 ਤਰੀਕ ਆ, ਤੁਹਾਡੇ ਕੋਲੇ 15 ਦਿਨ ਅਜੇ ਹੋਰ ਪਏ ਆ। ਇਹ 16 ਨੂੰ ਤਾਂ ਨਿਬੜਨਾ ਕੰਮ, 15 ਦਿਨ ਹੋਰ ਆ। ਉਹ ਕਾਹਤੋਂ ਆਣਾ 15 ਦਿਨ ਹੋਰ ਆ? ਸਮਝ ਲਿਓ ਗੱਲ, ਇਹ 16 ਨੂੰ ਨਹੀਂ ਨਿਬੜਨਾ, ਠੀਕ ਆ? ਤੁਹਾਡੇ ਮਨ 'ਚ ਆ ਵੀ ਅੱਜ 6 ਦਿਨ ਨੂੰ ਸਾਡੀ ਉਹ ਮੀਟਿੰਗ ਹੋ ਜੂਗੀ ਤੇ ਕੰਮ ਨਿਬੜ ਜੂ, ਨਹੀਂ ਨਿਬੜਨਾ। ਆਖੇ ਲੱਗ ਜਾਓ, ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿਓ, ਇੱਕ ਮੁੱਠ ਹੋ ਜਾਓ, ਇੱਕ ਜੁੱਟ ਹੋ ਜਾਓ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।